ਲਓ ਜੀ, ਸਾਡੇ ਕੰਮ ਦੀ ਸਪੀਡ ਵੇਖੋ ਜੀ ਕਿੰਨੀ ਕੁ ਹੈ। ਇੱਧਰਲੀ ਕੰਧ ਤਿਆਰ ਆ ਜੀ ਸਾਡੀ, ਉਹ ਸਾਹਮਣੇ ਵਾਲੀ ਤਿਆਰ ਆ ਜੀ। ਹੁਣ ਅਸੀਂ ਇਸ ਤੇ ਲੱਗੇ ਪਏ ਹਾਂ ਜੀ। ਮਾਰੋ ਨਿਗਾਹ ਜੀ ਇੱਧਰ ਇਸ ਤੇ ਵੇਖੋ ਜੀ, ਇਸ ਤੇ ਜੀ। ਇਸ ਤੋਂ ਬਾਅਦ ਅਸੀਂ ਖੁੱਡੇ ਦੀ ਛੱਡੀ ਜਾਂਦੇ ਆ ਜੀ ਵਿੱਚ। ਖੁੱਡੇ ਛੱਡ ਕੇ ਜੀ ਅਸੀਂ ਗਾਡਰ ਧਰ ਦੇਣੇ ਆ। ਗਾਡਰ ਅਸੀਂ ਨਾਲ ਦੇ ਨੱਥ ਦੇਣੇ ਆ ਜੀ। ਫਿਰ ਉਸ ਤੋਂ ਬਾਅਦ ਵੇਖਾਂਗੇ ਜੀ ਸਾਡਾ ਕੀ ਪ੍ਰੋਸੀਜਰ ਆ ਅਗਲਾ, ਕੀ ਕਾਰੋਬਾਰ ਆ, ਕੀ ਸਾਡਾ ਕੰਮ ਆ ਜੀ ਅਗਲਾ। ਉਹ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ ਜੀ। ਸਾਡੀ ਵੀਡੀਓ ਨਾਲ ਬਣੇ ਰਹੋ ਜੀ। ਧੰਨਵਾਦ ਜੀ। ਲਓ ਜੀ, ਸਾਡੇ ਖੰਭ ਜੀ, ਇਹਨਾਂ ਬਾਈਆਂ ਦੇ ਆਸਰੇ ਆ ਜੀ ਅਸੀਂ ਉੱਡਦੇ। ਜੇ ਸਾਨੂੰ ਜਵਾਬ ਦੇ ਜਾਣ ਵੀ ਅਸੀਂ ਨਹੀਂ ਆਉਂਦੇ ਤੜਕੇ ਬਾਈ, ਅਸੀਂ ਕੋਈ ਕੰਮ ਨਹੀਂ ਕਰ ਸਕਦੇ ਇਹਨਾਂ ਬਿਨਾਂ। ਨਾ ਸਾਡਾ ਕੋਈ ਇੱਟ ਦਾ ਵੱਟੇ ਦਾ ਡੱਕਾ ਹੀ ਨਹੀਂ ਹੁੰਦਾ ਜੀ। ਜੇ ਇਹਨਾਂ ਨੇ ਹੱਥ ਖੜ੍ਹੇ ਕਰਤੇ ਤੇ ਸਾਡੇ ਉਦੋਂ ਪਹਿਲਾਂ ਹੱਥ ਖੜ੍ਹੇ ਆ ਜੀ। ਬਸ ਇਹਨਾਂ ਨੂੰ ਵਰਾ ਕੇ ਰੱਖੀਦਾ, ਪੈਗ ਇਹਨਾਂ ਨੂੰ ਹੱਥ ਨਾਲ ਲਵਾਉਣਾ ਪੈਂਦਾ ਜੀ। ਕਦੇ ਕਦੇ ਚਿਕਨ ਵੀ ਮੰਗ ਲੈਂਦੇ ਜੀ ਨਾਲ, ਉਹ ਵੀ ਦੇਣਾ ਪੈਂਦਾ ਇਹਨਾਂ ਨੂੰ। ਇਹਨਾਂ ਨੂੰ ਬਹੁਤ ਢੰਗ ਤਰੀਕੇ ਨਾਲ ਰੱਖਣਾ ਪੈਂਦਾ ਜੀ। ਬਹੁਤ ਇਹਨਾਂ ਦਾ ਸੇਵਾ ਪਾਣੀ ਕਰਨਾ ਪੈਂਦਾ, ਪੈਗ ਲਵਾਉਣਾ ਪੈਂਦਾ। ਕਦੇ ਕਹਿੰਦਾ ਕੁਰਕੁਰੇ ਖਾਣੇ, ਕਦੇ ਕਹਿੰਦਾ ਲੇਜ਼ ਖਾਣੇ ਆ, ਜਵਾਕਾਂ ਵਾਂਗੂ ਰੱਖਣੇ ਪੈਂਦੇ ਜੀ ਇਹ। ਇਹਨਾਂ ਦਾ ਧੰਨਵਾਦ ਕਰਦੇ ਆ ਜੀ, ਜਿਹੜੇ ਵੀ ਇਹ ਸਾਡਾ ਸਾਥ ਦਿੰਦੇ ਆ ਜੀ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।